ਧਨਾਸਰੀ ਮਹੱਲਾ ਨੌਵਾਂ। ਧਨਾਸਰੀ ਰਾਗ ਹੈ ਤੇ ਮਹੱਲਾ ਦਾ ਲਫ਼ਜ਼ੀ ਅਰਥ ਅਸੀਂ ਤਨ ਕਰਨੇ ਆ, ਸਰੀਰ ਕਰਨੇ ਆ। ਇਹਦਾ ਮਤਲਬ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਦਾ ਨੌਵਾਂ ਸਰੀਰ। ਫਿਰ ਬੇਨਤੀ ਹੈ, ਮੈਂ ਜੋਤ ਸ਼ਬਦ ਵਰਤਿਆ, ਜੋਤਾਂ ਨਹੀਂ, ਕਿਉਂਕਿ ਸਰੀਰ 10 ਨੇ, ਜੋਤਾਂ 10 ਨੇ, ਜੋਤ ਇੱਕੋ ਹੀ ਹੈ। ਜੋਤ ਹਰੀ ਰੂਪੀ ਹੈ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਹਰੀ ਆਪ ਆਏ, ਉਹਨਾਂ ਨੇ ਜਿਹੜਾ ਨਾਮ ਆਪਣਾ ਕਹਾਇਆ, ਜਿਹੜਾ ਨਾਮ ਰੱਬ ਨੇ ਆਪਣਾ ਕਹਾਇਆ, ਉਹਦਾ ਨਾਮ ਨਾਨਕ ਹੈ। ਭੱਟ ਸਾਹਿਬ ਕਹਿ ਰਿਹਾ ਬਾਣੀ 'ਚ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ, ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ, ਅਮਰਦਾਸ ਅੰਮ੍ਰਿਤ ਛਤਰ ਗੁਰ ਰਾਮੈ ਦਿਓ, ਗੁਰੂ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬੈਣ, ਮੂਰਤ ਪੰਚ ਪਰਮਾਨ ਪੁਰਖ ਗੁਰ ਅਰਜੁਨ ਪਿਖੋ ਨੈਣ। ਭਾਈ ਸਿੱਖੋ, ਗੁਰੂ ਅਰਜੁਨ ਦੇਵ ਦੇ ਦਰਸ਼ਨ ਕਰੋ, ਪੰਜੇ ਪਾਤਸ਼ਾਹੀਆਂ ਇਹਦੇ ਵਿੱਚ ਝਲਕਾਂ ਮਾਰਦੀਆਂ ਪਈਆਂ, ਜੋ ਤੂੰ ਹੈ। ਇਸ ਕਰਕੇ ਵੇਖੋ, ਆਪ ਜਿਹੜੇ ਸੱਜਣ ਗੁਰਮੁਖ ਪਾਠ ਕਰਦੇ ਹੋ ਰੋਜ਼, ਬੜੇ ਅਭਿਆਸੀ ਹੋ, ਇੱਥੇ ਮਹੱਲਾ ਦੂਜਾ ਆਏਗਾ, ਮਹੱਲਾ ਤੀਜਾ ਆਏਗਾ ਬਾਣੀ 'ਚ, ਮਹੱਲਾ ਚੌਥਾ, ਪੰਜਵਾਂ ਤੇ ਨੌਵਾਂ ਆਏਗਾ। ਪਰ ਗੁਰੂ ਅੰਗਦ ਦੇਵ, ਗੁਰੂ ਰਾਮ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜੁਨ ਦੇਵ, ਗੁਰੂ ਤੇਗ ਬਹਾਦਰ ਕਿਤੇ ਵੀ ਆਪਣੇ ਉਸ ਸਰੀਰ ਦਾ ਨਿੱਜੀ ਨਾਮ ਨਹੀਂ ਵਰਤਣਗੇ। ਫਿਰ ਬੇਨਤੀ, ਗੁਰੂ ਅੰਗਦ ਦੇਵ ਸਾਰੀ ਬਾਣੀ 'ਚ ਆਪਣਾ ਉਹ ਨਾਮ ਨਹੀਂ ਵਰਤਣਗੇ। ਕਹਿ ਅੰਗਦ ਦਾਸ ਅੰਗਦ। ਗੁਰੂ ਅਮਰਦਾਸ ਜੀ ਦੀਆਂ 40 ਪੌੜੀਆਂ ਪੜ੍ਹਦੇ ਹੋ ਆਨੰਦ ਸਾਹਿਬ ਦੀਆਂ, ਕਿਸੇ ਵਿੱਚ ਵੀ ਅਮਰਦਾਸ ਨਾਮ ਨਹੀਂ ਆਉਂਦਾ। ਗੁਰੂ ਰਾਮਦਾਸ ਕਿਸੇ ਇੱਕ ਤੁਕ ਵਿੱਚ ਵੀ ਆਪਣਾ ਨਾਮ ਨਹੀਂ ਵਰਤਣਗੇ। ਗੁਰੂ ਅਰਜੁਨ ਦੇਵ, ਗੁਰੂ ਤੇਗ ਬਹਾਦਰ ਸਾਹਿਬ ਨਾਨਕ ਪਦ ਵਰਤਦੇ ਆ। ਇਹਦਾ ਸਿੱਧਾ ਅਰਥ ਇਹ ਵੇ ਭਾਈ ਸਿੱਖੋ, ਸਰੀਰ ਬਦਲਦਾ ਪਿਆ, ਜੋਤ ਗੁਰੂ ਨਾਨਕ ਸਾਹਿਬ ਵਾਲੀ ਹੀ ਕੰਮ ਕਰ ਰਹੀ ਹੈ, ਜੋਤ ਉਹੀ ਹੈ। ਇੱਥੇ ਸਤਿਗੁਰੂ ਨੇ ਇਹਦਾ ਅਰਥ ਹੋ ਗਿਆ ਧਨਾਸਰੀ ਰਾਗ ਹੈ ਤੇ ਨੌਵੇਂ ਸਤਿਗੁਰਾਂ ਨੇ ਇਹ ਬਚਨ ਉਚਾਰਨ ਕੀਤਾ ਹੈ। ਸ਼ਬਦ ਹੈ ਸਾਧੋ ਇਹ ਜਗ ਭਰਮ ਭੁਲਾਨਾ। ਸਾਧੋ ਦਾ ਅਰਥ ਹੈ ਸਾਧਨਾ ਕਰਨ ਵਾਲੇ ਭਾਈ ਸਿੱਖੋ ਜਾਂ ਸਾਧੂ ਜਨੋ। ਸਾਧੋ ਹੇ ਭਲੇ ਪੁਰਖੋ, ਸਾਧਵੋ ਸਾਧਕੋ, ਇਹ ਜਗ, ਇਹ ਜਿਹੜਾ ਸੰਸਾਰ ਹੈ, ਇਹ ਦੁਨੀਆ ਹੈ, ਭਰਮ ਭੁਲਾਨਾ। ਇਹ ਦੁਨੀਆ, ਇਹ ਸੰਸਾਰ ਭਰਮ ਦੇ ਵਿੱਚ ਭੁੱਲ ਚੁੱਕਾ ਹੈ। ਇਹਨੂੰ ਭਰਮ ਪੈ ਗਿਆ ਤੇ ਭਰਮ ਵਿੱਚ ਭੁੱਲ ਗਿਆ। ਕੀ ਭੁੱਲ ਗਿਆ ਸਤਿਗੁਰੂ? ਤੇ ਅੱਗੇ ਫਿਰ ਸਾਹਿਬ ਕਹਿੰਦੇ ਰਾਮ ਨਾਮ ਕਾ ਸਿਮਰਨ ਛੋੜਿਆ।
ਰਾਮ ਨਾਮ ਕਾ, ਰਾਮ ਕਾ ਲਫ਼ਜ਼ੀ ਅਰਥ ਹੈ ਜੋ ਸਾਰੀਆਂ ਥਾਵਾਂ ਤੇ ਰਮਿਆ ਹੋਇਆ ਹੈ, ਹਰ ਥਾਂ ਤੇ ਜੋ ਪਰਿਪੂਰਨ ਹੈ। ਰਾਮ ਨਾਮ ਕਾ, ਉਸ ਪ੍ਰਭੂ ਦਾ, ਉਸ ਹਰੀ ਦਾ, ਉਸ ਪਰਮਾਤਮਾ ਦਾ ਨਾਮ ਛੱਡ ਦਿੱਤਾ, ਛੋੜਿਆ ਤੇ ਕੀ ਹੋ ਗਿਆ? ਮਾਇਆ ਹਾਥ ਬੇਕਾਨਾ। ਮਾਇਆ ਦੇ ਹੱਥ ਵਿੱਚ ਇਹ ਜੀਵ ਵਿਕ ਗਿਆ, ਇਹ ਅੰਦਰ ਵਿਕ ਗਿਆ। ਇਹ ਪਹਿਲੀਆਂ ਦੋ ਤੁਕਾਂ ਨੇ, ਇਹੀ ਰਹਾਉ ਦੇ ਬਚਨ ਨੇ। ਅੱਗੇ ਫਿਰ ਸਤਿਗੁਰੂ ਇਹਦੀ ਹੀ ਵਿਆਖਿਆ ਕਰਨਗੇ ਵੀ ਕਿਵੇਂ ਵਿਕ ਗਿਆ। ਪਹਿਲਾ, ਸਾਧੂ ਇਹ ਜਗ ਭਰਮ ਭੁਲਾਨਾ, RAM ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬੇਗਾਨਾ ਬੇਕਾਨਾ। ਰਹਾਉ, ਇਹ ਮਾਇਆ ਦੇ ਹੱਥ 'ਚ ਵਿਕ ਗਿਆ। ਥੋੜੇ ਜਿਹੇ ਅਰਥ ਨੇ। ਭਰਮ ਦੇ ਲਫ਼ਜ਼ੀ ਅਰਥ ਕੀ ਨੇ? ਕਿਉਂਕਿ ਅਸੀਂ ਬੜੀ ਵਾਰੀ ਇਹ ਸ਼ਬਦ ਵਰਤਨੇ ਆ ਕਿ ਇਹ ਬੰਦਾ ਭਰਮ ਵਿੱਚ ਤੁਰਿਆ ਫਿਰਦਾ ਹੈ। ਸੱਚ ਇਹ ਜੇ ਕਈ ਵਾਰੀ ਭਰਮ ਵਿੱਚ ਬਹੁਤ ਵੱਡਾ ਬੰਦਾ ਨੁਕਸਾਨ ਵੀ ਕਰ ਦਿੰਦਾ ਹੈ, ਭੁਲੇਖਾ ਬੰਦੇ ਨੂੰ ਤਬਾਹ ਵੀ ਕਰ ਦਿੰਦਾ ਹੈ। ਭੁਲੇਖਾ ਕਈ ਵਾਰੀ ਅਚੇਤ ਹੀ ਸੱਚੇ ਬੰਦਿਆਂ ਦੀ ਨਿੰਦਿਆ ਵੀ ਕਰਾ ਦਿੰਦਾ ਹੈ। ਭਰਮ ਹੈ ਨਾ। ਉਂਝ ਭਰਮ ਹੈ ਕੀ? ਭਰਮ ਦੇ ਲਫ਼ਜ਼ੀ ਅਰਥ ਅਸੀਂ ਕੀਤਾ ਭੁਲੇਖਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਜੀ ਜਿਹੜੇ ਭਰਮ ਦੀ ਵਿਆਖਿਆ ਕੀਤੀ ਹੈ, ਉਹਦਾ ਮਤਲਬ ਇਹ ਵੇ ਕਿ ਜੋ ਕੁਝ ਮੈਂ ਆਪਣੇ ਅੰਦਰ ਸੋਚੀ ਬੈਠਾ, ਜੋ ਮੈਂ ਆਪਣੇ ਅੰਦਰ ਸਮਝੀ ਬੈਠਾ, ਜਾਂ ਮੈਂ ਕਿਸੇ ਬਾਰੇ ਜੋ ਆਪਣੇ ਅੰਦਰ ਖਿਆਲ ਬਣਾਈ ਬੈਠਾ, ਜਦੋਂ ਉਹਦੇ ਨੇੜੇ ਜਾਵਾਂ ਤੇ ਮੈਨੂੰ ਨਮੋਸ਼ੀ ਹੱਥ ਲੱਗੇ, ਕਿਉਂਕਿ ਜੋ ਕੁਝ ਮੈਂ ਸੋਚਿਆ ਉਹ ਕੁਝ ਨਿਕਲਿਆ ਹੀ ਨਹੀਂ, ਉਹ ਕੁਝ ਹੋਰ ਸੀ ਤੇ ਮੈਂ ਅੰਦਰ ਪਰਿਭਾਸ਼ਾ ਕੁਝ ਹੋਰ ਬਣਾਈ। ਸਿੱਧੇ ਜਿਹੇ ਭਰਮ ਦੇ ਅਰਥ ਇਹ ਨੇ ਕਿ ਹਕੀਕਤ ਕੁਛ ਹੋਣੀ ਤੇ ਸੋਚਣਾ ਕੁਛ, ਦਿਸਣਾ ਕੁਝ ਤੇ ਸੋਚਣਾ ਕੁਛ। ਇਹਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਮਹਾਰਾਜ ਜੀ ਨੇ ਕਿਹਾ, ਮਾਧਵੇ ਕਿਆ ਕਹੀਐ ਭਰਮ ਐਸਾ। ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ, ਮਾਧਵੇ, ਹੇ ਪਰਮਾਤਮਾ, ਕੀ ਕਹੀਏ, ਭਰਮ ਐਸਾ ਹੈ। ਕੈਸਾ ਹੈ ਭਰਮ? ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਬੜੇ ਸਿੱਧੇ ਜਿਹੇ ਅਰਥ। ਉਂਝ ਵੇਖੋ, ਅਸੀਂ ਠੀਕ ਹੈ ਕਥਾ ਕਰਨੇ ਆ, ਪਰ ਜਿਹੜੀ ਟਿਕੀ ਹੋਈ ਸੁਰਤ ਹੈ ਨਾ ਗੁਰਮੁਖੋ, ਸੱਚ ਇਹ ਵੇ, ਜਿਉਂ-ਜਿਉਂ ਗੁਰੂ ਨੂੰ ਮੁਹੱਬਤ ਕਰਕੇ ਬਾਣੀ ਪੜ੍ਹਦਾ ਨਾ, ਉਹਦੇ ਸਹਿਜ ਪਾਠ ਵਿੱਚੋਂ ਹੀ ਕਥਾ ਹੋਈ ਜਾਂਦੀ ਹੈ, ਕਿਉਂਕਿ ਬਾਣੀ ਦੇ ਅਰਥ ਤਾਂ ਬਾਣੀ ਆਪ ਕਰੀ ਜਾਂਦੀ ਹੈ। ਜਿਹੜਾ ਇੱਥੇ ਮਹਾਰਾਜ ਨੇ ਕਿਹਾ, ਉਹਦੀ ਵਿਆਖਿਆ ਅੱਗੇ ਜਾ ਕਰ ਦੇਣਗੇ। ਹੁਣ ਸ਼ਬਦ ਹੈ, ਸਾਧੋ ਇਹ ਜਗ ਭਰਮ ਭੁਲਾਨਾ, ਹੇ ਭਲੇ ਪੁਰਖੋ, ਇਹ ਸੰਸਾਰ ਭੁਲੇਖੇ 'ਚ ਪੈ ਗਿਆ। ਤੇ ਮੈਂ ਅਰਜ਼ ਕੀਤੀ, ਭਰਮ ਦਾ ਅਰਥ ਹੈ ਕਿ ਜੋ ਕੁਝ ਦਿਸੇ ਉਹ ਕੁਝ ਹੋਵੇ ਨਾ, ਜੋ ਕੁਝ ਮੈਂ ਸੋਚਿਆ ਉਹ ਨਹੀਂ ਸੋਚ ਉਹ। ਮੈਂ ਤਾਂ ਕਿਹਾ ਭਰਮ ਬੰਦੇ ਦੀ ਜ਼ਿੰਦਗੀ ਤਬਾਹ ਕਰ ਦਿੰਦਾ ਹੈ। ਇਸੇ ਕਰਕੇ ਸਿਆਣੇ ਕਹਿੰਦੇ ਆ, ਰਾਤ ਦੇ ਹਨੇਰੇ ਵਿੱਚ ਪਈ ਹੋਈ ਰੱਸੀ ਵੀ ਸੱਪ ਭਾਸਣ ਲੱਗ ਪੈਂਦੀ ਏ, ਉਹ ਵੀ ਇੱਕ ਭਰਮ ਹੈ। ਬੰਦਾ ਡਰੀ ਜਾਂਦਾ ਹੈ। ਉਹ ਵਿੰਗੀ ਟੇਢੀ ਰੱਸੀ ਪਈ ਹੈ ਤੇ ਸੋਚਦਾ ਸ਼ਾਇਦ ਇਹ ਕਾਲਾ ਸੱਪ, ਨਾਗ ਹੈ ਸੱਪ, ਪਰ ਜਦੋਂ ਥੋੜਾ ਜਿਹਾ ਚਾਨਣ ਹੁੰਦਾ ਹੈ ਤੇ ਉਹ ਡਰ ਇੱਕੋ ਦਮ ਮੁੱਕ ਜਾਂਦਾ ਹੈ। ਕਹਿੰਦਾ ਐਵੇਂ ਸਾਰੀ ਰਾਤ ਮੈਂ ਡਰਦਾ ਰਿਹਾ, ਆਹ ਰੱਸੀ ਪਈ ਸੀ। ਪਿਆਰਿਓ, ਉਹ ਭਰਮ ਕਿੰਨੇ ਪੈਦਾ ਕੀਤਾ? ਉਹ ਭਰਮ ਹਨੇਰੇ ਨੇ ਪੈਦਾ ਕੀਤਾ। ਥੋੜਾ ਜਿਹਾ ਇਸ ਬੇਨਤੀ ਨੂੰ, ਕਿਉਂਕਿ ਅਸੀਂ ਇੱਕ ਇੱਕ ਤੁਕ ਮਹਾਰਾਜ ਜੀ ਦੀ ਵਾਚਾਂਗੇ। ਦੇਖੋ, ਉਹ ਭਰਮ ਕਿੰਨੇ ਪੈਦਾ ਕੀਤਾ? ਚਾਨਣ ਆਇਆ ਤੇ ਭਰਮ ਚਲਾ ਗਿਆ। ਹਨੇਰੇ ਨੇ ਭਰਮ ਪੈਦਾ ਕਰ ਦਿੱਤਾ। ਜਿੰਨੀ ਦੇਰ ਤੱਕ ਹਨੇਰਾ ਇਹ ਭਰਮ ਸੀ, ਉਹ ਰੱਸੀ ਤੋਂ ਡਰ ਲੱਗ ਰਿਹਾ ਹੈ। ਚਾਨਣ ਹੋਇਆ, ਉੱਥੇ ਕੋਈ ਚੋਖੇ ਕੋਈ ਵੇਦ ਮੰਤਰ ਜਾਂ ਚੋਖੀ ਵਿੱਦਿਆ ਦੀ ਕੀ ਲੋੜ ਪਈ? ਦੀਵਾ ਬਲਣ ਦੀ ਦੇਰ ਸੀ, ਹਕੀਕਤ ਸਾਹਮਣੇ ਆ ਗਈ, ਜਿਹਦੇ ਤੋਂ ਮੈਂ ਡਰ ਰਿਹਾ ਸਾਂ ਇਹ ਸੱਪ ਨਹੀਂ, ਇਹ ਰੱਸੀ ਹੈ। ਹੁਣ ਰੱਸੀ ਦੇ ਕੋਲੋਂ ਵੀ ਨਿਕਲਦਾ ਭੈ ਕੋਈ ਨਹੀਂ। ਗੁਰਮੁਖੋ, ਜਿਵੇਂ ਹਨੇਰੇ ਵਿੱਚ ਪਈ ਕੋਈ ਰੱਸੀ ਸੱਪ ਲੱਗਦੀ ਏ, ਅਗਿਆਨਤਾ ਦਾ ਹਨੇਰਾ ਜਦੋਂ ਅੰਦਰ ਹੋਵੇ ਉਦੋਂ ਸੱਚ ਇਹ ਵੇ ਬੰਦਾ ਡਰੀ ਜਾਂਦਾ ਹੈ। ਜਦੋਂ ਸਿਮਰਨ ਦਾ ਦੀਵਾ ਬਲਦਾ ਹੈ, ਜਿਸ ਤੋਂ ਸਾਰੀ ਜ਼ਿੰਦਗੀ ਡਰਦਾ, ਕਹਿੰਦਾ ਇਹ ਤਾਂ ਗੱਲ ਹੀ ਕੁਝ ਨਹੀਂ ਸੀ। ਭਰਮ ਦਾ ਅਰਥ ਜੋ ਕੁਝ ਮੈਂ ਸੋਚ ਰਿਹਾ ਉਹ ਹੈ ਨਹੀਂ। ਹਜ਼ੂਰ ਨੇ ਇਹ ਬਚਨ ਕਿਹਾ, ਸਾਧੂ ਇਹ ਜਗ ਭਰਮ ਭੁਲਾਨਾ ਮਾਧਵੇ, ਕਿਆ ਕਹੀਐ ਭਰਮ ਐਸਾ ਜੈਸਾ ਮਾਨੀਐ ਹੋਏ ਨਾ ਤੈਸਾ। ਇੱਥੇ ਹੋਰ ਇੱਕ ਬੇਨਤੀ ਕਰਾਂ, ਕੱਲੀ ਇਹ ਹੀ ਨਹੀਂ, ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਰਾਏ ਬੁਲਾਰ ਨੂੰ ਆਤਮ ਉਪਦੇਸ਼ ਜਿਹੜਾ ਦਿੱਤਾ ਹੈ ਉਹ ਸੁਣਨ ਵਾਲਾ ਹੈ ਸਤਿਗੁਰਾਂ ਦਾ, ਕਿਉਂਕਿ ਬਜ਼ੁਰਗ ਸੀ। ਮੈਂ ਪਿਛਲੇ ਦਿਨੀ ਵੀ ਕਿਹਾ, ਆਪ ਵਿੱਚੋਂ ਗਏ ਹੋਣਗੇ ਨਨਕਾਣਾ ਸਾਹਿਬ, ਉਸ ਜਗੀਰਦਾਰ ਨੇ 1500 ਮਰਬੇ ਵਿੱਚੋਂ 750 ਮਰਬਾ ਗੁਰੂ ਨਾਨਕ ਸਾਹਿਬ ਦੇ ਨਾਂ ਕਰਾਇਆ ਸੀ। ਆਪ ਸਭ ਨੂੰ ਪਤਾ ਹੈ, ਅੱਜ ਤੱਕ ਨਨਕਾਣਾ ਸਾਹਿਬ ਕਦੀ ਕਿਸੇ ਜ਼ਮੀਨ ਦੇ ਟੁਕੜੇ ਦੀ ਰਜਿਸਟਰੀ ਨਹੀਂ ਹੁੰਦੀ, ਸਿਰਫ ਅਸ਼ਟਾਮ ਲੱਗਦਾ, ਉਹ ਸਾਰੀ ਦੀ ਸਾਰੀ ਜ਼ਮੀਨ ਗੁਰੂ ਨਾਨਕ ਸਾਹਿਬ ਦੇ ਨਾਮ ਬੋਲਦੀ ਹੈ। 750 ਮਰਬਾ। ਉਸ ਬੰਦੇ ਦੀ ਆਸਥਾ ਕਿੰਨੀ ਹੈ, ਉਹਦਾ ਅੰਦਰ ਕਿੰਨਾ ਪਿੱਛਾ ਹੈ। ਹਜ਼ੂਰ ਨੂੰ ਇੱਕ ਉਹਨੇ ਸਵਾਲ ਕੀਤਾ, ਕਹਿੰਦਾ ਮਹਾਰਾਜ ਇਹ ਦੱਸੋ, ਅਗਿਆਨ ਨੂੰ ਹਨੇਰਾ ਕਿਹਾ ਜਾਂਦਾ ਹੈ, ਅਗਿਆਨਤਾ ਨੂੰ ਆਪਾਂ ਹਨੇਰਾ ਕਹਿੰਦੇ ਹਾਂ, ਤੇ ਜਿਹੜਾ ਅਗਿਆਨ ਹੈ ਇਸ ਨੂੰ ਹਨੇਰੇ ਨਾਲ ਤੁਲਨਾ ਕਿਉਂ ਦਿੱਤੀ ਹੈ? ਗੁਰੂ ਨਾਨਕ ਸਾਹਿਬ ਬੜਾ ਪਿਆਰਾ ਉੱਤਰ ਦਿੰਦੇ ਆ, ਕਹਿੰਦੇ ਨੇ ਰਾਏ ਜੀ ਬਜ਼ੁਰਗ ਸਨ, ਬਾਹਰ ਦੇ ਹਨੇਰੇ ਔਰ ਅੰਦਰ ਦੇ ਹਨੇਰੇ ਵਿੱਚ ਵੀ ਥੋੜਾ ਜਿਹਾ ਅੰਤਰ ਹੈ ਜੀ। ਇਹ ਕਿਵੇਂ? ਤੇ ਸਤਿਗੁਰੂ ਬਚਨ ਕਰਦੇ ਆ, ਰਾਏ ਜੀ, ਜਦੋਂ ਬੰਦਾ ਬਾਹਰ ਹਨੇਰੇ ਵਿੱਚ ਮੱਸਿਆ ਦੀ ਰਾਤ ਨੂੰ ਚੱਲੇ, ਉਹਨੂੰ ਹੋ ਸਕਦਾ ਹੈ ਇੱਕ ਕਦਮ ਵੀ ਦਿਖਾਈ ਨਾ ਦੇ, ਇੱਕ ਫੁੱਟ ਵੀ ਜ਼ਮੀਨ ਤੇ ਦਿਸੇ ਨਾ, ਹਨੇਰਾ ਹੈ, ਆਪਣੇ ਹੱਥ ਵੀ ਨਾ ਦਿਸਣ, ਆਪਣੇ ਪੈਰ ਵੀ ਨਾ ਦਿਸਣ, ਆਪਣੇ ਕੱਪੜਿਆਂ ਦਾ ਰੰਗ ਵੀ ਸਹੀ ਨਜ਼ਰ ਨਾ ਆਵੇ, ਪਰ ਬੰਦੇ ਨੂੰ ਇੰਨਾ ਤਾਂ ਸਮਝ ਰਹਿੰਦਾ ਹੈ ਨਾ, ਮੈਂ ਕੌਣ ਹਾਂ, ਮੇਰਾ ਨਾਮ ਕੀ ਹੈ, ਮੇਰਾ ਘਰ ਕਿੱਥੇ ਹੈ, ਮੇਰਾ ਪਰਿਵਾਰ ਕਿੱਥੇ ਹੈ, ਮੈਂ ਕਿੱਥੇ ਆਪਣਾ ਟਿਕਾਣਾ ਕਰਨਾ ਹੈ। ਹਜ਼ੂਰ ਕਹਿੰਦੇ ਨੇ, ਬਾਹਰ ਦੇ ਹਨੇਰੇ 'ਚ ਬਸਤਰ ਨਹੀਂ ਦਿਸਦੇ, ਜ਼ਮੀਨ ਨਹੀਂ ਦਿਸਦੀ, ਬੰਦੇ ਨੂੰ ਸੱਚੀ ਮੁੱਚੀ ਇੱਕ ਕਦਮ ਨਜ਼ਰ ਨਹੀਂ ਆਉਂਦਾ, ਪਰ ਚੇਤਨਾ ਵਿੱਚ ਇਹ ਗੱਲ ਤਾਂ ਹੁੰਦੀ ਹੈ, ਸੁਰਤ ਵਿੱਚ, ਮੇਰਾ ਨਾਮ ਕੀ, ਮੇਰਾ ਪਰਿਵਾਰ ਕਿੱਥੇ, ਮੇਰਾ ਐਡਰੈਸ ਕਿੱਥੇ। ਕਹਿੰਦੇ ਨੇ ਬਾਹਰ ਦੇ ਹਨੇਰੇ ਵਿੱਚ ਸਿਰਫ ਕੁਝ ਚੀਜ਼ ਨਹੀਂ ਦਿਸਦੀ, ਅੰਦਰ ਜਦੋਂ ਅਗਿਆਨਤਾ ਦਾ ਹਨੇਰਾ ਆਉਂਦਾ ਹੈ, ਬੰਦੇ ਨੂੰ ਆਪਣਾ ਆਪ ਹੀ ਭੁੱਲ ਜਾਂਦਾ ਹੈ। ਇਹਨੂੰ ਇਹ ਨਹੀਂ ਸਮਝ ਆਉਂਦੀ ਮੈਂ ਕੌਣ ਹਾਂ। ਫਿਰ ਬੇਨਤੀ, ਬਾਹਰ ਦੇ ਹਨੇਰੇ 'ਚ ਨਹੀਂ ਅਸੀਂ ਭੁੱਲਦੇ। ਬਾਹਰ ਦੇ ਹਨੇਰੇ 'ਚ ਮੈਨੂੰ ਪਤਾ ਮੇਰਾ ਨਾਮ ਹੈ, ਇਹ ਮੇਰੇ ਸੱਜਣ ਮਿੱਤਰ ਨੇ। ਅੰਦਰ ਅਗਿਆਨਤਾ ਦਾ ਹਨੇਰਾ ਜਦੋਂ ਵਰਤਦਾ ਹੈ, ਉਸ ਹਨੇਰੇ ਦੇ ਵਿੱਚ ਇਹ ਹੀ ਭੁੱਲ ਜਾਂਦਾ ਹੈ। ਇਸੇ ਕਰਕੇ ਗੁਰੂ ਵਾਰ-ਵਾਰ ਫਿਰ ਉਹਨੂੰ ਚੇਤੇ ਕਰਾਉਂਦੇ ਨੇ, ਕਹੋ ਕਬੀਰ ਇਹ ਰਾਮ ਕੀ ਅੰਸ਼, ਤੂੰ ਹਨੇਰੇ 'ਚ ਭੁੱਲ ਗਿਆ, ਤੂੰ ਪਰਮਾਤਮਾ ਦੀ ਅੰਸ਼ ਹੈ, ਤੂੰ ਪਰਮੇਸ਼ਵਰ ਦੇ। ਇਹਨੂੰ ਮਹਾਂਪੁਰਖ ਕਹਿੰਦੇ ਹੁੰਦੇ ਸਨ ਆਤਮ ਸ਼ਹਿਜ਼ਾਦਾ। ਮੈਂ ਇਹ ਗੁਰਮੁਖ ਮਹਾਂਪੁਰਖ ਉਹ ਕਹਿੰਦੇ ਸਨ, ਜਦੋਂ ਜੀਵ ਦੀ ਗੱਲ ਕਰਦੇ ਸਨ, ਉਹ ਕਹਿੰਦੇ ਸਨ ਇਹ ਜਿੰਨੇ ਅਸੀਂ ਜੀਵ ਹਾਂ ਇਹ ਆਤਮ ਸ਼ਹਿਜ਼ਾਦੇ ਨੇ। ਪਰ ਜਦੋਂ ਪੁੱਛਣਾ ਜੀ ਇਹ ਆਤਮ ਸ਼ਹਿਜ਼ਾਦਾ ਹੈ, ਸ਼ਹਿਜ਼ਾਦਾ ਆਪਾਂ ਸਮਝਦੇ ਹਾਂ ਰਾਜੇ ਦਾ ਪੁੱਤਰ, ਬਾਦਸ਼ਾਹ ਦੇ ਪੁੱਤਰ ਨੂੰ ਸ਼ਹਿਜ਼ਾਦਾ ਕਹਿੰਦੇ। ਤੇ ਜੀ ਇਹ ਆਤਮ ਸ਼ਹਿਜ਼ਾਦਾ ਹੈ ਤੇ ਫਿਰ ਇਹਨੂੰ ਇਹ ਬੰਧਨ ਕਿਉਂ ਪੈ ਗਏ? ਜਦੋਂ ਪਰਮਾਤਮਾ ਵਾਹਿਗੁਰੂ ਨੂੰ ਪਾਤਸ਼ਾਹ ਕਿਹਾ, ਇਹਨੂੰ ਆਤਮ ਸ਼ਹਿਜ਼ਾਦਾ, ਇਹ ਪਰਮਾਤਮਾ ਦਾ ਸ਼ਹਿਜ਼ਾਦਾ ਹੈ, ਇਹਨੂੰ ਬੰਧਨ ਕਿਉਂ ਪੈ ਗਏ ਜੀ? ਇਹਨੂੰ ਮਾਇਆ ਦਾ ਬੰਧਨ ਪੈ ਗਿਆ, ਵਿਕਾਰਾਂ ਦਾ ਬੰਧਨ ਪੈ ਗਿਆ, ਇਹ ਕਿਉਂ ਪੈ ਗਏ? ਉਹ ਅੱਗੋਂ ਉੱਤਰ ਦਿੰਦੇ ਸਨ, ਕਹਿੰਦੇ ਨੇ ਸ਼ਹਿਜ਼ਾਦੇ ਅੱਗੇ ਸਾਰੇ ਝੁਕਦੇ ਨੇ, ਰਾਜਕੁਮਾਰ ਅੱਗੇ ਸਾਰੇ ਝੁਕਦੇ ਆ, ਪਰ ਜਦੋਂ ਰਾਜਕੁਮਾਰ ਕਮਲਾ ਹੋ ਜਾਏ, ਬਾਵਰਾ ਹੋ ਜਾਏ, ਝੱਲਾ ਹੋ ਜਾਏ, ਸ਼ਦਾਈ ਹੋ ਜਾਏ, ਤੇ ਉਹਦੇ ਨੌਕਰ ਹੀ ਉਹਦੇ ਪੈਰਾਂ ਵਿੱਚ ਸੰਗਲ ਪਾ ਕੇ ਉਹਨੂੰ ਬੰਨ੍ਹ ਦਿੰਦੇ ਆ। ਕਹਿੰਦੇ ਆ ਹੈ ਤਾਂ ਆਤਮ ਸ਼ਹਿਜ਼ਾਦਾ, ਨਾਮ ਨੂੰ ਭੁੱਲ ਗਿਆ, ਕਮਲਾ ਹੋ ਗਿਆ। ਫਿਰ ਬੇਨਤੀ ਹੈ, ਬੜਾ ਸੌਖਾ ਜਿਹਾ, ਇਹ ਜਗਤ ਭਰਮ ਚ ਭੁੱਲ ਗਿਆ। ਤੇ ਇਹ ਕਹਿ ਕੌਣ ਰਹੇ ਨੇ? ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਆ। ਇਹ ਆਮ ਨਹੀਂ ਕੋਈ ਸ਼ਬਦ ਕਹਿ ਰਿਹਾ। ਜਦੋਂ ਕੋਈ ਆਪਣੇ ਅਨੁਭਵ ਵਿੱਚ ਉਤਰਦਾ, ਆਪਣੇ ਅੰਦਰ ਆਤਮੇ ਅਨੁਭਵ ਪ੍ਰਕਾਸ਼ ਕਿਸੇ ਨੂੰ ਹੁੰਦਾ ਹੈ। ਉਸ ਹਕੀਕਤ ਨੂੰ ਦੇਖਣ ਤੋਂ ਬਾਅਦ ਜਦੋਂ ਬੋਲਦਾ ਹੈ, ਕਿਉਂਕਿ ਜੋ ਕੁਝ ਉਹਨੇ ਦੇਖ ਲਿਆ, ਜੋ ਕੁਝ ਉਹਨੇ ਮੰਨ ਲਿਆ, ਜਿਹੜਾ ਰਸ ਉਹਨੂੰ ਆਇਆ, ਉਹ ਬੋਲ ਕੇ ਕਹਿੰਦਾ, ਲੋਕੋ, ਜੋ ਕੁਝ ਤੁਸੀਂ ਦੇਖ ਰਹੇ ਹੋ ਇਹ ਸੱਚ ਨਹੀਂ। ਤੇ ਜਿਨ੍ਹਾਂ ਨਹੀਂ ਦੇਖਿਆ ਉਹ ਫਿਰ ਕਈ ਵਾਰੀ ਕਹਿੰਦੇ ਨੇ ਐਵੇਂ ਝੂਠ ਹੀ ਬੋਲੀ ਜਾਂਦਾ, ਇਹ ਤਾਂ ਹੋ ਹੀ ਨਹੀਂ ਸਕਦਾ। ਇੱਥੇ ਹੀ ਫਰਕ ਹੈ। ਜਿਹੜਾ ਅਨੁਭਵ ਪ੍ਰਕਾਸ਼ ਹੈ, ਆਪਣੇ ਅੰਦਰ ਜਿਹੜੀ ਬਖਸ਼ਿਸ਼ ਹੈ, ਜਿਹਨੇ ਦੇਖ ਲਿਆ ਉਹ ਭਰਮ ਭੁਲੇਖੇ ਤੋਂ ਦੂਰ ਹੋ ਗਿਆ। ਫਿਰ ਉਹ ਕਹਿੰਦਾ, ਨਹੀਂ ਲੋਕੋ, ਇਸ ਤੋਂ ਅੱਗੇ ਵੀ ਕੁਝ ਹੈ, ਇਸ ਤੋਂ ਅੱਗੇ ਵੀ ਕੁਝ ਜਾਣਨ ਵਾਲਾ ਹੈ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਭਰਮ ਅਗਿਆਨਤਾ ਹੈ। ਅਗਿਆਨਤਾ ਵਿੱਚ ਬੰਦਾ ਬਹੁਤ ਕੁਝ ਕਰ ਜਾਂਦਾ ਹੈ। ਇੱਥੋਂ ਤੱਕ ਗੁਰਮੁਖੋ, ਅਗਿਆਨਤਾ ਵਿੱਚ ਕੀਤੇ ਹੋਏ ਮਾੜੇ ਕੰਮ ਜਿੰਦੇ ਨੇ, ਜਦੋਂ ਅੰਦਰ ਦੀਵਾ ਬਲਦਾ ਹੈ, ਬੰਦੇ ਨੂੰ ਸਮਝ ਆਉਂਦੀ ਮੈਂ ਜ਼ਿੰਦਗੀ 'ਚ ਇੰਨਾ ਕੁਝ ਪਾਪ ਕਮਾ ਕੇ ਆਇਆ। ਉਹ ਕਦੋਂ ਮੰਨਦਾ ਹੈ? ਕਿਉਂਕਿ ਜਦੋਂ ਚਾਨਣ ਹੁੰਦਾ ਹੈ, ਚਾਨਣ ਤੋਂ ਬਿਨਾਂ ਉਹਨੂੰ ਸਮਝ ਨਹੀਂ ਪੈਣੀ। ਇੱਥੋਂ ਤੱਕ ਮੈਂ ਤਾਂ ਇੱਕ ਵਾਰੀ ਕਿਹਾ ਸੀ, ਕਈ ਵਾਰੀ ਭਰਮ ਵਿੱਚ ਬੜੇ ਵੱਡੇ ਵੱਡੇ ਪਾਪ ਹੁੰਦੇ ਦੇਖੇ। ਸਰਵਣ ਪਾਣੀ ਭਰਨ ਆਇਆ ਮਾਪਿਆਂ ਲਈ, ਮਾਂ ਬਾਪ ਅੰਨ੍ਹੇ ਸਨ, ਉਹ ਪਾਣੀ ਭਰਨ ਆਇਆ ਤੇ ਦਸ਼ਰਥ ਨੇ ਇਹ ਸੋਚਿਆ ਵੀ ਸ਼ੇਰ ਜਾਂ ਬਾਘ ਪਾਣੀ ਪੀਣ ਆ ਰਿਹਾ ਹੈ। ਉਹਨੇ ਤੀਰ ਮਾਰਿਆ, ਉਹ ਗੜਵੇ 'ਚ ਪਾਣੀ ਭਰ ਰਿਹਾ ਸੀ, ਤੀਰ ਮਾਰਿਆ, ਭਰਮ ਹੀ ਸੀ ਨਾ, ਇੱਕ ਸ਼ੇਰ ਦੇ, ਇੱਕ ਜਾਨਵਰ ਦੇ ਭੁਲੇਖੇ ਸੱਕੇ ਭਾਣਜੇ ਨੂੰ ਮਾਰ ਕੇ ਰੱਖ ਦਿੱਤਾ। ਇੱਕ ਹੋਰ ਬੇਨਤੀ ਮੈਂ ਕਰਾਂ, ਦੇਖੋ ਇਹ ਸ਼ਬਦ ਬੜਾ ਵਿਸ਼ਾਲ ਹੈ, ਸਾਧੋ ਇਹ ਜਗ ਭਰਮ ਭੁਲਾਨਾ। ਭਰਮ ਵਿੱਚ ਬੰਦੇ ਪਖੰਡ ਵਿੱਚ ਵੀ ਚੱਲ ਪੈਂਦੇ ਆ, ਤੇ ਜਦੋਂ ਬੰਦੇ ਨੂੰ ਭਰਮ ਪੈ ਜੇ ਤੇ ਸੱਚਿਆਂ ਨੂੰ ਵੀ ਨਿੰਦਣ ਲੱਗ ਪੈਂਦੇ ਆ। ਭਰਮ ਹੈ ਨਾ। ਫਿਰ ਇਸ ਬੇਨਤੀ ਨੂੰ ਬਾਣੀ 'ਚ ਦੋ ਸ਼ਬਦ ਅਸੀਂ ਲਾਂਗੇ। ਇੱਕ ਬਾਬਾ ਫਰੀਦ ਸਾਹਿਬ ਜੀ ਦੇ ਦੋ ਸ਼ਬਦ ਉਹਨਾਂ ਹੀ ਦੇ ਨੇ। ਇੱਕ ਉਹਨਾਂ ਦਾ ਬਚਨ ਹੈ, ਫਰੀਦਾ ਮੈਂ ਜਾਣਿਆ ਵਡ ਹੰਸ ਹੈ ਤਾਂ ਮੈਂ ਕੀਤਾ ਸੰਗ। ਇਹ ਭਰਮ ਪੈ ਗਿਆ ਨਾ, ਇਹ ਭੁਲੇਖਾ ਸੀ ਵੀ ਬਹੁਤ ਵੱਡਾ ਵਡਹੰਸ ਹੈ, ਬਹੁਤ ਪਹੁੰਚੀ ਹੋਈ ਰੂਹ ਹੈ, ਤੇ ਮੈਂ ਇਸ ਦੀ ਸੰਗਤ, ਇਹਦੀ ਸੋਹਬਤ, ਇਹਦੀ ਨਜ਼ਦੀਕਤਾ ਤਾਂ ਲਈ ਕਿਉਂਕਿ ਮੇਰੇ ਅੰਦਰ ਸੀ ਬਹੁਤ ਕੁਛ ਇਹਦੇ ਕੋਲ ਹੈ। ਪਰ ਕਹਿਣ ਲੱਗੇ ਜੇ ਮੈਨੂੰ ਪਤਾ ਹੁੰਦਾ ਇਹ ਬਗਲਾ ਹੈ ਤੇ ਮੈਂ ਕਦੀ ਇਹਦੇ ਨੇੜੇ ਵੀ ਨਾ ਫਟਕਦਾ। ਇਹਦਾ ਮਤਲਬ ਭਰਮ ਹੈ। ਭਰਮ ਨੇ ਕਿਹਾ ਵੀ ਇਹ ਸੱਚਾਈ ਹੈ। ਮੈਂ ਫਿਰ ਬੇਨਤੀ ਕਰਾਂ, ਪਰਪੰਚੀ ਪਖੰਡੀ ਦੰਭੀ ਉਹ ਭਰਮ ਪਾ ਕੇ ਸੱਚਮੁੱਚ ਲੋਕਾਂ ਨੂੰ ਪਿੱਛੇ ਲਾਉਂਦਾ ਹੈ, ਤੇ ਜਿਹੜਾ ਰੂਹਾਨੀਅਤ ਦਾ ਢੂੰਡਾਊ ਹੈ, ਜਿਹਦੀ ਮੰਜ਼ਿਲ ਵਾਹਿਗੁਰੂ ਜੀ ਹੈ, ਉਹਨੂੰ ਕੋਈ ਸਮੇਂ ਬਾਅਦ ਜਦੋਂ ਅਸਲੀਅਤ ਦਾ ਪਤਾ ਲੱਗਦਾ, ਉਹ ਕਹਿੰਦਾ ਮੈਂ ਭਰਮ 'ਚ ਪੈ ਗਿਆ, ਮੈਨੂੰ ਪਤਾ ਹੀ ਨਹੀਂ ਸੀ, ਮੈਂ ਹੰਸ ਜਾਣ ਕੇ ਸੰਗਤ ਕੀਤੀ, ਜੇ ਮੈਨੂੰ ਪਤਾ ਹੁੰਦਾ ਬਗਲਾ ਹੈ ਤੇ ਮੈਂ ਨੇੜੇ ਕਿਉਂ ਹੁੰਦਾ। ਮੈਂ ਜਾਣਿਆ ਵਡਹੰਸ ਹੈ ਤਾਂ ਮੈਂ ਕੀਆ, ਇਹ ਦੋ ਵਾਰੀ ਸ਼ਲੋਕ ਆਉਂਦਾ ਜੀ, ਕੀਤਾ ਕੀਆ ਤਾਂ ਮੈਂ ਕੀਆ ਸੰਗ, ਜੇ ਜਾਣਾ ਬਗ ਬਪੜਾ ਤਾਂ ਜਨਮ ਨਾ ਦਿੰਦੀ ਅੰਗ ਮੈਂ ਜਨਮ ਨਾ ਭੇੜੀ ਅੰਗ ਦੋ ਵਾਰੀ ਪਾਠ ਹੁੰਦਾ। ਹੁਣ ਦੇਖੋ, ਇੱਥੇ ਹੰਸ ਦਾ ਭੁਲੇਖਾ ਪੈ ਗਿਆ, ਪਰ ਉਹ ਬਗਲਾ ਸੀ। ਹੁਣ ਦੂਜੀ ਮੈਂ ਇੱਕ ਬੇਨਤੀ ਕਰਾਂਗਾ, ਕਈ ਵਾਰੀ ਅਸੀਂ ਇੰਨੇ ਕੁ ਪ੍ਰਭਾਵਿਤ ਹੁੰਦੇ ਹਾਂ ਕਿਸੇ ਬੰਦੇ ਤੋਂ, ਉਹ ਈਰਖਾ ਅਧੀਨ ਸਤਪੁਰਖਾਂ ਦੀ ਨਿੰਦਾ ਕਰਦਾ ਤੇ ਅਸੀਂ ਉਹਦੇ ਤੇ ਬਲਾਈਂਡ ਫੇਥ ਕਰ ਲੈਂਦੇ ਹਾਂ, ਪੂਰਾ ਭਰੋਸਾ। ਮੈਂ ਕਿਸੇ ਨੂੰ, ਗੁਰਮੁਖੋ ਤੁਸੀਂ ਜਪਣ ਵਾਲੇ ਬੈਠੇ ਹੋ, ਮੈਂ ਨਿੰਦਿਆ ਨਹੀਂ ਕਰ ਰਿਹਾ, ਸਿਰਫ ਮੇਰੀ ਇੱਕ ਬੇਨਤੀ ਹੈ, ਭਰਮ ਨੁਕਸਾਨ ਬਹੁਤ ਕਰਦਾ ਹੈ। ਅਸੀਂ ਅੰਧ ਭਗਤ ਬਣ ਕੇ ਤੁਰ ਪਏ ਨੇ, ਇਹ ਜੋ ਕਹਿੰਦਾ ਸੱਚ ਕਹਿੰਦਾ। ਇੱਥੋਂ ਤੱਕ ਕਮਾਈ ਵਾਲੇ ਦੇ ਬਾਹਰ ਦੇ ਸਰੀਰ ਦੇ ਕਰਮ ਦੇਖ ਕੇ ਕਈ ਵਾਰੀ ਅਸੀਂ ਕਹਿੰਦੇ ਛੱਡੋ, ਇਹ ਤਾਂ ਦੁਨੀਆਦਾਰ ਸਾਡੇ ਵਰਗੇ ਹੀ। ਬਾਬਾ ਫਰੀਦ ਸਾਹਿਬ ਦਾ ਇੱਕ ਬਚਨ ਹੈ, ਕਹਿਣ ਲੱਗੇ ਕੱਲਰ ਕੇਰੀ ਛੱਪੜੀ, ਕੱਲਰ ਦੀ ਭਰੀ ਹੋਈ ਛੱਪੜੀ ਹੈ, ਹੰਝ ਉਲੱਥੇ ਆਏ, ਉੱਥੇ ਆ ਕੇ ਹੰਸ ਆ ਪਹੁੰਚੇ ਨੇ, ਪਰ ਲੋਕ ਵੇਖ ਕੇ ਕਹਿਣ ਲੱਗ ਪਏ, ਦੇਖੋ ਜੀ ਹੰਸ ਕਾਹਦਾ, ਇਹ ਤਾਂ ਮਾਨ ਸਰੋਵਰ ਤੇ ਚਾਹੀਦਾ, ਇਹ ਤਾਂ ਕੱਲਰ ਦੀ ਛੱਪੜੀ ਤੇ ਆ ਕੇ ਬਹਿ ਗਿਆ। ਜਿਉਂ ਨਿੰਦਿਆ ਕਰਨ ਲੱਗੇ, ਇਹ ਕਾਹਦਾ ਹੰਸ, ਕਾਹਦਾ ਹੰਸ, ਪਰ ਇੰਨਾ ਪਤਾ ਹੀ ਨਹੀਂ ਉਹ ਕਮਲਿਓ, ਚਿੰਜੂ ਬੋੜਨ ਨਾ ਪੀਵੈ ਉੱਡਣ ਸੰਧੀ ਡੰਜ। ਕੱਲਰ ਕੇਰੀ ਛੱਪੜੀ ਆਏ ਉਲੱਥੇ ਹੰਝ, ਕੱਲਰ ਦੀ ਛੱਪੜੀ ਹੰਸ ਉੱਥੇ ਆ ਗਏ। ਜਿਹਨੂੰ ਹੰਸ ਦੀ ਜਾਣਕਾਰੀ ਨਹੀਂ, ਉਹ ਲੋਕਾਂ 'ਚ ਪੱਲੂ ਫੇਰ ਕੇ ਕਹਿ ਰਿਹਾ, ਦੇਖਿਆ ਜੀ ਉਹ ਤਾਂ ਕੱਲਰ ਤੇ ਬੈਠਾ ਸੀ। ਕਹਿਣ ਲੱਗੇ ਚਿੰਜੂ ਬੋੜਨ ਨਾ ਪੀਵੈਂ, ਹੰਸ ਆਪਣੀ ਚੁੰਝ ਕੱਲਰ ਦੇ ਪਾਣੀ ਵਿੱਚ ਡੋਬਦਾ ਹੈ, ਪਰ ਉਹਨੇ ਪਾਣੀ ਨਹੀਂ ਪੀਣਾ। ਉੱਡਣ ਸੰਧੀ ਰੰਜ, ਉਹਨੇ ਤਾਂ ਉਡਾਰੀ ਮਾਰਨੀ। ਗੁਰਮੁਖੋ, ਕਈ ਵਾਰੀ ਸਤਪੁਰਖ ਅੱਤ ਦੇ ਪਾਪੀ ਬੰਦਿਆਂ ਦੇ ਘਰ ਵਿੱਚ ਵੀ ਜਾ ਬੈਠਦਾ ਹੈ। ਉਹ ਸਾਧੂ ਵੇਸ਼ਵਾ ਦੇ ਘਰ ਚਲਾ ਗਿਆ, ਉਹਨੇ ਤੋਤਾ ਦਿੱਤਾ, ਵੇਖਣ ਵਾਲਿਆਂ ਤੇ ਕਿਹਾ ਹੋਣਾ ਵੀ ਕੱਲਰ ਕੇਰੀ ਛੱਪੜੀ ਆਏ ਉਲੱਥੇ ਹੰਝ, ਇਹ ਤਾਂ ਇੱਕ ਵਿਸ਼ਈ ਬੰਦੇ ਦੇ ਘਰ ਆ ਗਏ। ਪਰ ਨਹੀਂ ਪਿਆਰਿਓ, ਅਸਲ 'ਚ ਉਹ ਹੰਸ ਜਿਹੜਾ ਹੈ, ਹੋ ਸਕਦਾ ਜਾਣ ਲੱਗਿਆਂ ਉੱਥੇ ਕੋਈ ਮੋਤੀ ਉਗਲ ਜਾਏ, ਉਹਨੇ ਕੱਲਰ ਦਾ ਪਾਣੀ ਨਹੀਂ ਪੀਣਾ, ਪਰ ਭਰਮ ਵਿੱਚ ਸੱਚੀ ਗੱਲ ਜੇ ਲੋਕ ਉਸ ਹੰਸ ਦੀ ਨਿੰਦਿਆ ਕਰੀ ਜਾਂਦੇ ਆ। ਇੱਕ ਬਚਨ ਹੋਰ ਹੈ ਬਾਬਾ ਜੀ ਦਾ ਇਹਦੇ ਨਾਲ ਮਿਲਦਾ, ਹੰਸ ਉੱਡਰ ਕੋਦਰੇ ਪਿਆ ਲੋਕ ਵਿਡਾਰਨ ਜਾਏ। ਹੰਸ ਉੱਡ ਕੇ ਕੋਦਰੇ ਦੇ ਖੇਤ 'ਚ ਪੈ ਗਿਆ, ਲੋਕੀ ਡੰਡੇ ਲੈ ਕੇ ਪਿੱਛੇ ਆ ਗਏ, ਮਾਰਨ ਆਏ। ਕਹਿਣ ਲੱਗੇ ਗਹਿਲਾ ਲੋਕ ਨਾ ਜਾਣਦਾ ਹੰਸ ਨਾ ਕੋਦਰਾ ਖਾਏ। ਲੋਕੋ ਭਰਮ 'ਚ ਹੋ ਤੁਸੀਂ, ਇਸ ਹੰਸ ਨੇ ਕੋਦਰਾ ਨਹੀਂ ਖਾਣਾ, ਇਹ ਖੇਤ 'ਚ ਆ ਕੇ ਬਹਿ ਗਿਆ ਤੇ ਕੁਝ ਦੇ ਕੇ ਜਾਏਗਾ, ਕੁਝ ਭਲਾ ਕਰੇਗਾ, ਪਰ ਭਰਮ ਹੀ ਹੈ ਨਾ ਜੀ। ਜਿਵੇਂ ਹੰਸ ਪਿੱਛੇ ਲੋਕ ਡੰਡੇ ਲੈ ਕੇ ਪੈ ਜਾਂਦੇ ਆ, ਇਹ ਕੋਦਰਾ ਖਾਏਗਾ, ਇਸੇ ਤਰ੍ਹਾਂ ਸਤਪੁਰਖਾਂ ਦੀ ਨਿੰਦਿਆ ਵੀ ਭਰਮ ਵਿੱਚ ਲੋਕ ਦਿਨ ਰਾਤ ਹੀ ਕਰੀ ਜਾਂਦੇ।